ਇਹਨੂੰ ਮਾਰ ਵੀ ਸਕਦੇ ਹੋ, ਤੁਹਾਡੇ ਸਾਹਮਣੇ ਕੱਖ ਵੀ ਨਹੀਂ ਹੈ, ਪਰ ਤੁਸੀਂ ਐਡੇ ਸਮਰੱਥ ਹੋ, ਜੇ ਕਿਰਪਾ ਕਰੋ ਇਹਨੂੰ ਤਾਰ ਵੀ ਸਕਦੇ ਹੋ। ਮਾਰਨਾ ਵੀ ਤੁਹਾਡੇ ਹੱਥ ਵਿੱਚ ਹੈ, ਤਾਰਨਾ ਵੀ ਤੁਹਾਡੇ ਹੱਥ ਵਿੱਚ ਹੈ। ਤੇ ਕਿਰਪਾ ਕਰਿਓ ਸਤਿਗੁਰੂ, ਇਹਨੂੰ ਮਾਰਿਓ ਨਾ, ਬਲਕਿ ਇਹਦੇ ਅੰਦਰ ਦੇ ਔਗਣ ਮਾਰ ਦਿਓ ਤੇ ਇਹਨੂੰ ਆਪਣੇ ਸ਼ਬਦ ਨਾਲ, ਨਾਮ ਨਾਲ, ਆਪਣੇ ਚਰਨਾਂ ਨਾਲ ਜੋੜ ਕੇ ਇਹਨੂੰ ਤਾਰ ਦੇਣਾ, ਇਹਦਾ ਭਲਾ ਕਰ ਦੇਣਾ। ਹੁਣ ਗੁਰੂ ਕਿਵੇਂ ਰਖਵਾਲਾ ਬਣਦਾ ਹੈ? ਇਤਿਹਾਸ ਸਾਡਾ ਆਖਦਾ ਹੈ, ਜਦੋਂ ਸੈਦ ਖਾਨ ਜਾਂਦਾ ਹੈ, ਇੱਕ ਵਾਰੀ ਉਹ ਆਪਣੀ ਬੋਲੀ ਵਿੱਚ ਲਲਕਾਰਦਾ ਹੈ। ਗੁਰੂ ਜੀ ਦੇ ਚਰਨਾਂ ਵਿੱਚ ਕੀਤੀ ਅਰਦਾਸ ਨਸੀਰਾਂ ਦੀ ਪ੍ਰਵਾਨ ਹੋ ਚੁੱਕੀ ਸੀ। ਇਤਿਹਾਸ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਮਣੇ ਆਏ। ਜਦੋਂ ਉਹ ਆਪਣੇ ਭਾਣੇ ਸੂਰਮਿਆਂ ਵਾਂਗ ਲਲਕਾਰਦਾ ਹੈ, ਗੁਰੂ ਜੀ ਨੇ ਆਪਣੇ ਨੇਤਰਾਂ ਰਾਹੀਂ ਇਹੋ ਜਿਹੀ ਮਿਹਰਮਤ, ਇਹੋ ਜਿਹੀ ਅੰਮ੍ਰਿਤ ਦ੍ਰਿਸ਼ਟੀ ਕੀਤੀ ਕਿ ਉਹ ਜਿਹੜਾ ਸੈਦ ਖਾਂ ਸੀ ਨਾ, ਗਿਆ ਤਾਂ ਕਿਹੜੀ ਬਿਰਤੀ ਲੈ ਕੇ ਸੀ, ਜਦੋਂ ਗੁਰੂ ਜੀ ਉਹਦੇ ਸਾਹਮਣੇ ਆਏ, ਆਪਣੀ ਨਜ਼ਰ ਦ੍ਰਿਸ਼ਟੀ ਵਿੱਚੋਂ ਐਸੀ ਕਿਰਪਾ ਵਰਤਾਈ ਕਿ ਉਹਨੇ ਹਥਿਆਰ ਹੱਥਾਂ ਵਿੱਚੋਂ ਸੁੱਟ ਦਿੱਤੇ, ਅੰਦਰ ਦੇ ਔਗਣ ਚੇਤਾ ਆ ਗਏ। ਗੁਰੂ ਚਰਨਾਂ ਤੇ ਢਹਿ ਕੇ ਨਮਸਕਾਰ ਕਰਦਾ ਹੈ, ਹੱਥ ਜੋੜ ਕੇ ਆਖਦਾ, ਸਤਿਗੁਰੂ, ਮੈਂ ਪਾਪੀਆਂ ਦੇ ਨਾਲ ਰਲ ਗਿਆ ਸੀ, ਬੜੇ ਪਾਪ ਕਮਾਏ ਨੇ, ਸ਼ੁਕਰ ਹੈ ਤੇਰੇ ਦਰ ਤੇ ਤੇਰੀ ਕਿਰਪਾ ਹੋਈ ਹੈ, ਤੂੰ ਰਖਵਾਲਾ ਬਣ ਗਿਆ।